ਆਮ ਆਦਮੀ ਪਾਰਟੀ ਦੇ ਵਲੰਟੀਅਰ ਗਰਮੀ ਦੇ ਵਿੱਚ ਹੋਏ ਅੱਗ ਬਬੂਲਾ, ਜਿਨ੍ਹਾਂ ਨੇ ਐਜ਼ ਏ ਆਜ਼ਾਦ ਉਮੀਦਵਾਰ ਚੋਣ ਲੜੀ ਸੀ ਹਲਕਾ ਬਰਨਾਲਾ ਤੋਂ। ਪਟਿਆਲਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਇੱਕ ਵੱਡਾ ਇਕੱਠ ਕੀਤਾ ਗਿਆ ਗੁਰਦੀਪ ਸਿੰਘ ਬਾਠ ਵੱਲੋਂ, ਜਿੱਥੇ ਹਜ਼ਾਰਾਂ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਅੱਜ ਸ਼ਿਰਕਤ ਕੀਤੀ ਗਈ। ਵਲੰਟੀਅਰ ਅੱਗ ਬਬੂਲਾ ਹੋਏ ਫਿਰਦੇ ਨੇ, ਕਹਿੰਦੇ ਨੇ ਦਿੱਲੀ ਦੇ ਲੌਬੀ ਵਾਲਿਆਂ ਦਾ ਕਬਜ਼ਾ ਹੈ ਪੰਜਾਬ ਤੇ। ਮੁੱਖ ਮੰਤਰੀ ਭਗਵੰਤ ਮਾਨ ਉਹ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਹੱਥਾਂ ਦੀ ਕਠਪੁਤਲੀ ਨੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਸਮਾਂ ਬਹੁਤ ਖਰਾਬ ਹੋਵੇਗਾ ਆਮ ਆਦਮੀ ਪਾਰਟੀ ਵਾਸਤੇ ਤੇ ਲੋਕ ਇਹਨਾਂ ਨੂੰ ਜੁੱਤੀਆਂ ਮਾਰਨਗੇ। ਇਹ ਗੱਲ ਕਹਿ ਰਹੇ ਨੇ ਗੁਰਦੀਪ ਸਿੰਘ ਬਾਠ। ਪਟਿਆਲਾ ਵਿਖੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਅੱਗੇ ਅੱਜ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਵੱਡਾ ਇਕੱਠ ਕੀਤਾ ਗਿਆ, ਜਿੱਥੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੱਲੋਂ ਚੀਕ ਚਿਹਾੜਾ ਪਾਇਆ ਜਾ ਰਿਹਾ ਹੈ ਕਿ ਸਾਨੂੰ ਨਜ਼ਰ ਅੰਦਾਜ਼ ਕਿਉਂ, ਸਾਡੇ ਕੋਲੋਂ 2022 ਦੀਆਂ ਵਿਧਾਨ ਸਭਾ ਦੀਆਂ ਫੰਡਾਂ ਕਿਉਂ ਲਈਆਂ, ਅਸੀਂ ਘਰ ਘਰ ਜਾ ਕੇ ਸ਼ੁਰੂ ਆਮ ਆਦਮੀ ਪਾਰਟੀ ਦੇ ਲਈ ਪ੍ਰਚਾਰ ਕੀਤਾ। ਤੇ ਉਹਨਾਂ ਨੇ ਕਿਹਾ ਗਰਮੀ ਹੈ, 2000 ਜਿਮਨੀ ਚੋਣ ਹੋਣ ਜਾ ਰਹੀ ਹੈ ਹਲਕਾ ਲੁਧਿਆਣੇ ਤੋਂ, ਜਿੱਥੋਂ ਸੰਜੀਵ ਅਰੋੜਾ ਨੇ ਤੇ ਜ਼ਮਾਨਤ ਜ਼ਬਤ ਹੋਵੇਗੀ। ਉਹਨਾਂ ਕਿਹਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪੈਣੀਆਂ ਤਾਂ ਬੜੀ ਦੂਰ ਦੀ ਗੱਲ ਹੈ, ਸਰਕਾਰ ਬਣਨੀ ਤਾਂ ਬੜੀ ਦੂਰ ਦੀ ਗੱਲ ਹੈ, ਲੋਕ ਇਹਨਾਂ ਨੂੰ ਘਰਾਂ ਦੇ ਵਿੱਚ ਵੜਨ ਨਹੀਂ ਦੇਣਗੇ, ਇਹਨਾਂ ਦੇ ਧਰਨੇ ਉਖਾੜੇ ਜਾਣਗੇ, ਇਹਨਾਂ ਦੇ ਚੋਣ ਪ੍ਰਚਾਰ ਜਿਹੜੇ ਨੇ ਬੰਦ ਕਰਾਏ ਜਾਣਗੇ ਪੰਜਾਬ ਦੇ ਲੋਕਾਂ ਵੱਲੋਂ। ਇਵਨ ਦੋ ਅੱਕੇ ਹੋਏ ਵਲੰਟੀਅਰ, ਅੱਜ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ 2027 ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜੁੱਤੀਆਂ ਪੈਣਗੀਆਂ ਤੇ ਹੁਣ ਸੰਜੀਵ ਅਰੋੜਾ ਦੀ ਜ਼ਮਾਨਤ ਜ਼ਬਤ ਹੋਵੇਗੀ। ਦਿੱਲੀ ਵਾਲਿਆਂ ਦੇ ਹੱਥ ਵਿੱਚ ਵਲੰਟੀਅਰ ਨੂੰ ਨਜ਼ਰ ਅੰਦਾਜ਼ ਕਰਨਾ, ਦਿੱਲੀ ਤੋਂ ਚੰਗੇ ਬੰਦੇ ਨੇ, ਯੂਪੀ ਤੋਂ ਚੰਗੇ ਬੰਦੇ ਨੇ, ਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਬੂਟਾ ਲਾਇਆ ਹੈ, ਉਹ ਕਿੱਧਰ ਜਾਣਗੇ? ਗੁਰਦੀਪ ਬਾਠ ਵੱਲੋਂ ਅੱਜ ਫਿਰ ਦੁਬਾਰਾ ਵੱਟ ਕੱਢੇ ਗਏ। ਫਿਰ ਉਹਨਾਂ ਨੇ ਇੱਕ ਹੋਰ ਬੜੀ ਵੱਡੀ ਗੱਲ ਕਹੀ। ਉਹਨਾਂ ਕਿਹਾ ਕਿ ਉਗੋਕੇ ਵਾਲੇ ਆਪ ਦੜੇ ਸੱਟੇ ਦਾ ਕੰਮ ਕਰਾਉਂਦੇ ਨੇ, ਆਮ ਆਦਮੀ ਪਾਰਟੀ ਦੇ ਮੰਤਰੀ ਤੇ ਵਿਧਾਇਕ ਖੁਦ ਚਿੱਟੇ ਚਿੱਟੇ ਦਾ ਕਾਰੋਬਾਰ ਕਰਾਉਂਦੇ ਨੇ ਤੇ ਇਹ ਕਿਹੜੇ ਨਸ਼ਾ ਮੁਕਤ ਪੰਜਾਬ ਦੀ ਗੱਲ ਕਰਦੇ ਨੇ? ਗੁਰਦੀਪ ਬਾਠ ਹੋਣਾਂ ਵੱਲੋਂ ਅੱਜ ਵੱਡੇ ਇਲਜ਼ਾਮ ਲਗਾਏ ਗਏ, ਸਾਰੇ ਪੋਤਰੇ ਖੋਲ੍ਹ ਕੇ ਰੱਖ ਦਿੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਧਾਇਕਾਂ ਅਤੇ ਮੰਤਰੀਆਂ ਦੇ। ਕੌਣ ਦੜੇ ਸੱਟੇ ਦਾ ਕੰਮ ਕਰਦਾ ਹੈ, ਕਿਹਨਾਂ ਵੱਲੋਂ ਚਿੱਟਾ ਵਿਕਵਾਇਆ ਜਾਂਦਾ ਹੈ ਅਤੇ ਕਿਹਨਾਂ ਨੇ ਜਿਹੜੇ ਆਮ ਸੀ ਉਹ ਖਾਸ ਬਣ ਗਏ, ਦੋ ਤਿੰਨ ਤਿੰਨ ਮੰਜ਼ਲੀ ਕੋਠੀਆਂ ਪਾ ਲਈਆਂ।